ਘਰ ਨੂੰ ਆਏ ਇੱਥੇ ਨੂੰ, ਉਹ ਪੁਰਸ਼ੋਤਮ ਮੈਨੂੰ ਕਹਿੰਦਾ ਚੱਲ ਸੱਚੇ ਪਾਤਸ਼ਾਹ ਦਰਸ਼ਨ ਕਰਨ ਜਾਣਾ ਪਹਿਲਾਂ, ਅੱਜੇ ਜਾਣਾ। ਮੈਂ ਸਵੇਰੇ ਚੱਲਾਂਗੇ, ਬੱਸਾਂ ਚੱਲੀਆਂ ਤੇ ਕਹਿੰਦਾ ਹੁਣੇ ਜਾਣਾ। ਕਹਿੰਦਾ ਸਾਨੂੰ ਖਰਬੂਜਿਆਂ ਵਾਲਾ ਟਰੱਕ ਮਿਲ ਗਿਆ ਗਾ, ਉਹ ਜਲੰਧਰ ਜਾਣਾ ਸੀਗਾ, ਉਹਦੇ ਵਿੱਚ ਚੜ੍ਹ ਕੇ ਅਸੀਂ ਜਾਣੀ ਸ਼ਾਮ ਤੱਕ ਅਸੀਂ ਸਰਸੇ ਪਹੁੰਚ ਗਏ। ਸਰਸੇ ਪਹੁੰਚੇ ਤਾਂ ਧਰਮਸ਼ਾਲਾ ਚਲੇ ਗਏ। ਸਾਨੂੰ ਪਤਾ ਲੱਗਾ ਸਵੇਰੇ ਸੱਚੇ ਪਾਤਸ਼ਾਹ ਇੱਥੇ ਆ ਰਹੇ ਕਿਸੇ ਦੇ ਘਰ। ਉੱਥੇ ਦਰਸ਼ਨ ਹੋਏ, ਸੱਚੇ ਪਾਤਸ਼ਾਹ ਕਹਿੰਦੇ ਜੀਵਨ ਨਗਰ ਆਇਓ। ਜੀਵਨ ਨਗਰ ਚੱਲ ਗਏ। ਕੋਠੀ ਗੇਟ ਦੇ ਆਸ ਪਾਸੇ ਕੋਠੜੀ ਆ, ਸੱਚੇ ਪਾਤਸ਼ਾਹ ਦਾ ਮਹਾਰਾਜ ਉਸ ਮੰਜੇ 'ਤੇ ਬੈਠੇ ਆ, ਬਸਮਿੱਲਾ ਕਰਦੇ। ਅਸੀਂ ਜਾ ਕੇ ਮੱਥਾ ਟੇਕਿਆ, ਚੜ੍ਹਦੇ ਨੇ ਸੱਚੇ ਪਾਤਸ਼ਾਹ ਉੱਠ ਕੇ ਆ ਗਏ ਸਾਡੇ ਕੋਲ। ਬਾਹਰ ਆ ਕੇ ਉਹ ਸਾਨੂੰ ਵਚਨ ਕਰਨ ਲੱਗੇ। ਉਹ ਕਹਿੰਦੇ ਪੁਰਸ਼ੋਤਮ ਨੂੰ ਕਹਿੰਦੇ ਕਿ ਤੇਰਾ ਭਰਾ ਵੀ ਆਇਆ? ਨਹੀਂ, ਪਹਿਲਾਂ ਕਹਿੰਦੇ ਉਹ ਵੀ ਆਇਆ। ਅਸੀਂ ਕਿਹਾ ਜੀ ਕੌਣ? ਕਹਿੰਦੇ ਤੇਰਾ ਭਰਾ। ਹਾਂ, ਸਾਨੂੰ ਇਹ ਮਿਲਿਆ ਸੀ ਮੀਂਹ ਵਰਦੇ 'ਚ। ਇੰਨੀ ਗੱਲ ਉਹਨੇ ਕਹੀ ਤਾਂ ਮੇਰੇ ਮੈਨੂੰ ਜਨਾਬ ਦਾ ਪੂਰਾ ਸੱਚੇ ਪਾਤਸ਼ਾਹ। ਮੈਂ ਸੱਚੇ ਪਾਤਸ਼ਾਹ ਸਮੁੰਦਰ 'ਚ ਮਿਲਿਆ ਸੀ ਜਿਹੜਾ ਮੀਂਹ ਵਰਦੇ 'ਚ। ਸੱਚੇ ਪਾਤਸ਼ਾਹ ਨੇ ਉਸੇ ਵੇਲੇ ਗੱਲ ਉਠਾ ਕੇ ਨਾ ਸਾਨੂੰ ਕਹਿੰਦੇ ਕਿ ਤੁਸੀਂ ਹੁਸ਼ਿਆਰਪੁਰ ਜਾਣਾ ਹੁਣ? ਹਾਂ ਜੀ, ਜਾਓ ਫਿਰ। ਉਦੋਂ ਬਾਅਦ ਇੱਥੇ ਮੈਂ ਆਇਆ ਸੱਚੇ ਪਾਤਸ਼ਾਹ, ਮੈਂ ਕਿਹਾ ਵੀ ਇੱਥੇ ਇਹ ਸਰੋਵਰ ਦੇ ਉੱਤੇ ਸੱਚੇ ਪਾਤਸ਼ਾਹ ਚਲੇ ਜਾਂਦੇ ਆ ਮਹਾਰਾਜ ਅੱਗੇ। ਸੱਚੇ ਪਾਤਸ਼ਾਹ ਪੰਡਤ ਜੀ ਹੋਣੀ ਆ। ਮੈਂ ਕੋਣੇ ਜਾ ਕੇ ਨਾ ਇੱਥੇ ਮੈਂ ਕਿਹਾ ਫਿਰ ਦਰਸ਼ਨ ਕਰਾਂਗੇ, ਜਦੋਂ ਗੱਦੀ ਬੈਠਾਂਗੇ, ਹੁਣ ਦੂਰੋਂ ਨਮਸਕਾਰ ਕਰ ਲੈਂਦੇ। ਮੈਂ ਸਾਹਿਬ ਜੀ ਇੱਥੇ ਇਸ ਰਾਹ ਦੇ ਉੱਤੇ ਕੋਣੇ ਤੱਕ ਮੈਂ ਨਮਸਕਾਰ ਥੱਲੇ ਕੀਤੀ। ਜਦ ਮੈਂ ਉੱਠ ਕੇ ਦੇਖਾਂ ਸੱਚੇ ਪਾਤਸ਼ਾਹ ਮੇਰੇ ਮੂਹਰੇ ਖੜਿਆ। ਸੁਣਾ ਕਹਿੰਦੇ ਕਦ ਆਇਆ ਸੀ? ਮੈਂ ਕਿਹਾ ਕੱਲ੍ਹ ਆਇਆ ਸੀ। ਕਹਿੰਦੇ ਉੱਧਰ ਕੋਈ ਭੁਚਾਲ ਆਇਆ ਤੁਹਾਡੇ ਅੱਗੇ, ਦੁਬਈ ਦਾ ਨਾਂ ਨਹੀਂ ਸੀਗਾ, ਇਰਾਨ ਵੱਜਦਾ ਸੀਗਾ, ਇਰਾਨ 'ਚ ਭੁਚਾਲ ਆਇਆ ਸੀ ਰਾਜ ਸ਼ਹਿਰ। ਕਹਿੰਦੇ ਉੱਥੇ ਭੁਚਾਲ ਆਇਆ, ਕਹਿੰਦੇ ਬਹੁਤ ਉੱਥੇ। ਮੈਂ ਸੱਚੇ ਪਾਤਸ਼ਾਹ ਮੈਨੂੰ ਚੇਤਾ ਭੁੱਲ ਗਿਆ, ਮੈਂ ਕਿਹਾ ਮੈਨੂੰ ਪਤਾ। ਕਹਿੰਦੇ ਵੀ ਸਾਨੂੰ ਇੱਕ ਚਿੱਠੀ ਤੈਨੂੰ ਪਾਈ, ਇੱਕ ਪ੍ਰਸ਼ੋਤਮ ਨੂੰ ਚਿੱਠੀ ਪਾਈ, ਸਾਨੂੰ ਆਪਣੇ ਸਿੱਖ ਦਾ ਫਿਕਰ ਹੋ ਜਾਂਦਾ। ਇਹ ਵਚਨ ਕੀਤਾ, ਮੈਂ ਹੱਥ ਜੋੜ ਕੇ ਫਿਰ ਨੀਵਾਂ ਸਿਰ ਕੀਤਾ, ਮੈਨੂੰ ਪਤਾ ਨਹੀਂ ਕਿੱਧਰ ਚਲਾ ਗਿਆ। ਫਿਰ ਮੈਨੂੰ ਇੱਥੇ ਆ ਕੇ ਤਕਰੀਬਨ ਇਕਹੱਤਰ ਦੀ ਜਦ ਲੜਾਈ ਲੱਗੀ ਆ, ਸੱਚੇ ਪਾਤਸ਼ਾਹ ਮੈਨੂੰ ਕਹਿੰਦੇ ਵੀ ਇੱਕ ਮੈਨੂੰ ਕਾਰਡ ਦਿੱਤਾ ਉਹਨੇ, ਕਹਿੰਦੇ ਇੱਕ ਐਡਰੈਸ ਆ ਤੇਰੇ ਸ਼ਹਿਰ ਦਾ, ਇੱਕ ਮੁਸਲਮਾਨ ਆ ਸਿੱਖ ਸਾਡਾ, ਉਹਨੂੰ ਜਾ ਕੇ ਮਿਲੀ। ਮੈਂ ਕਾਰਡ ਲੈ ਗਿਆ, ਉਹਨੂੰ ਮੈਂ ਲੱਭਿਆ ਜਾ ਕੇ, ਸਪੇਅਰ ਪਾਰਟ ਦਾ ਕੰਮ ਸੀ, ਉਹ ਤਾਂ ਬੜਾ ਤਕੜੀ ਦੁਕਾਨ ਸੀ। ਉਹਨੂੰ ਜਾ ਕੇ ਮੈਂ ਸਲਾਮ ਕੀਤਾ ਅਤੇ ਉਹਨੇ ਮੇਰਾ ਮੂੰਹ ਚੱਕ ਉੱਪਰ ਦੇਖਿਆ ਨਾ, ਉਹਨੇ ਕਿਤਾਬਾਂ ਆਪਣੇ ਲਿਖ ਲਿਖਾਈ ਸਾਰੀ ਛੱਡ ਕੇ ਨਾ, ਕਹਿੰਦਾ ਹਾਂ ਸਰਦਾਰ ਬੋਲੋ, ਕਹਿੰਦਾ ਕੈਸਾ ਹੈ? ਮੈਂ ਕਿਹਾ ਅੱਜ ਤੋਂ ਕੋਈ ਚਾਰ ਮਹੀਨੇ ਪਹਿਲਾਂ ਬੈਰੂਤ ਏਅਰਪੋਰਟ 'ਤੇ ਤੈਨੂੰ ਕੋਈ ਮਿਲਿਆ? ਹਾਂ ਹਾਂ ਕਹਿੰਦਾ। ਉਹਨ ਕਾਰਡ ਕੱਢਿਆ ਦਰਾਜ ਦੇ ਵਿੱਚ ਸੱਚੇ ਪਾਤਸ਼ਾਹ ਦਾ, ਕੈਲੰਡਰ ਵਾਲਾ ਕਾਰਡ ਛੋਟਾ ਜਿਹਾ, ਸੱਚੇ ਪਾਤਸ਼ਾਹ ਫੋਟੋ। ਕਹਿੰਦਾ ਜੇ ਕਹਿੰਦਾ ਮੁੱਲਾ ਮਿਲਾ, ਕਹਿੰਦਾ ਬਹੁਤ ਬੜਾ ਮੁੱਲਾ ਹੈ, ਐਸਾ ਮੁੱਲਾ ਹਮ ਕਭੀ ਨਹੀਂ ਦੇਖਾ। ਇੰਨੀ ਸਿਫਤ ਕੀਤੀ, ਕਹਿੰਦਾ ਐਸਾ ਮੁੱਲਾ ਮੈਂ ਕਭੀ ਦੇਖਾ ਹੀ ਨਹੀਂ। ਉਹਨਾਂ ਨੇ ਬਚਨ ਸੁਣਾਇਆ, ਕਹਿੰਦਾ ਪੰਦਰਾਂ ਮਿੰਟ ਮੁੱਲਾ ਸੇ ਮੈंने ਬਾਤ ਕੀਆ। ਅਨਾਉਂਸਮੈਂਟ ਹੋ ਗਈ ਮੇਰੇ ਜਹਾਜ਼ ਦੀ ਵੀ ਮੇਰਾ ਤੇਰਾ ਜਹਾਜ਼ ਜਾਂਦਾ, ਉਹ ਜਾਂਦਾ ਸੀ ਇੰਗਲੈਂਡ ਨੂੰ, ਇਹ ਜਾਂਦਾ ਸੀ ਇੱਧਰ ਨੂੰ ਆਉਂਦੇ ਸੀ। ਅਨਾਉਂਸਮੈਂਟ ਹੋ ਗਈ। ਕਹਿੰਦੇ ਮੈਂ ਕਿਹਾ ਜਹਾਜ਼ ਜਾਣੇ ਦੇ, ਮੈਂ ਕਿਹਾ ਜਹਾਜ਼ ਤਾਂ ਫਿਰ ਵੀ ਮਿਲ ਜਾਏਗਾ। ਕਹਿੰਦਾ ਮੁੱਲਾ ਨਹੀਂ ਹਮਾਰੇ ਕੋ ਮਿਲੇਗਾ। ਮੈਂ ਸਮਾਨ ਜਾਣ ਦਿੱਤਾ, ਜਹਾਜ਼ ਛੱਡਤਾ। ਕਹਿੰਦਾ ਮੈਂ ਫਿਰ ਅੱਧਾ ਘੰਟਾ ਵਜਨ ਕੀਤਾ। ਫਿਰ ਸਾਡੇ ਕਹਿੰਦਾ ਦੋਨਾਂ ਦੇ ਅਨਾਉਂਸਮੈਂਟ ਹੋ ਗਈਆਂ, ਉਹਨਾਂ ਜਹਾਜ਼ ਇੱਧਰੋਂ ਜਾਣਾ ਇੱਧਰੋਂ ਆ ਗਿਆ। ਉਹਨੇ ਮੈਨੂੰ ਕਿਹਾ, ਕਹਿੰਦਾ ਤੂੰ ਜਾ ਕੇ ਕਹਿੰਦਾ ਅਰਜ਼ ਕਰੀਂ, ਕਹਿੰਦਾ ਸੱਚੇ ਪਾਤਸ਼ਾਹ ਇੱਥੇ ਮੰਗਾ। ਕਹਿੰਦਾ ਮੈਂ ਇੱਕ ਮਹੀਨਾ ਰੱਖਾਂਗਾ, ਪੰਦਰਾਂ ਆਦਮੀ ਹੋਣ, ਵੀਹ ਆਦਮੀ ਹੋਣ, ਮੈਂ ਪਰਮਿਟ ਸਾਰੇ ਕੱਟ ਕੇ ਦੇਵਾਂਗਾ। ਮੈਨੂੰ ਬਹੁਤ ਜਾਣੀ ਸਿਫਤਾਂ ਬਹੁਤ ਕੀਤੀਆਂ। ਉਦੋਂ ਬਾਅਦ ਮੇਲਾ ਸੀ ਗੁਲਜ਼ਾਰ ਦਾ ਪਿੰਡ ਕਿਹੜਾ ਜਿੱਥੇ, ਹਾਂ ਦਮਦਮਾ ਦਮਦਮਾ ਮੇਲਾ ਸੀ। ਉਸ ਮੇਲੇ 'ਤੇ ਮੈਂ ਆਇਆ। ਉਸ ਮੇਲੇ 'ਤੇ ਆਇਆ ਅਤੇ ਉੱਥੇ ਸੇਵਾ ਹੋਵੇ ਟਰਾਲੀਆਂ ਦੇ ਨਾਲ ਮਿੱਟੀ ਦੇ ਨਾਲ ਛੱਪੜ ਪੂਰਦੇ ਸੀ। ਮੇਰਾ ਦਿਲ ਕਰੇ ਬਹੁਤ, ਮੈਂ ਕਿਹਾ ਵੀ ਸੇਵਾ ਕਰਨੀ ਹੈ। ਮੈਂ ਇਕੱਲਾ ਇੱਧਰੋਂ ਗਿਆ, ਹੋਰ ਮੇਰੇ ਨਾਲ ਕੋਈ ਨਹੀਂ। ਅਤੇ ਮੈਂ ਰੋਜ਼ ਨਾਂ ਲਿਖਾਉਂਦਾ ਲਿਖਾਉਂਦਾ ਰਹਾਂ ਕਿ ਇਕੱਲਾ ਮੈਂ ਕੀ ਕਰੂੰਗਾ। ਛੱਡਦਾ ਜਿੰਦੇ ਆ ਗਿਆ ਦਿਨ ਸ਼ਾਮ ਦਾ ਟਾਈਮ, ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਕਹਿੰਦੇ ਚੌਦਾਂ ਸੇਵਾਦਾਰ ਸਾਨੂੰ ਚਾਹੀਦੇ ਆ ਭੱਠੀਆਂ ਚੁੱਕਣ ਵਾਲੇ। ਸੇਵਾ ਚੱਲ ਗਏ। ਮੈਂ ਵੀ ਨੱਠ ਕੇ ਜਾ ਕੇ ਸੱਚੇ ਪਾਤਸ਼ਾਹ ਦੇ ਜਾ ਕੇ ਚਰਨੀਆਂ ਤੇ ਲੈ, ਮੈਂ ਸੱਚੇ ਪਾਤਸ਼ਾਹ ਵੀ ਮੇਰਾ ਨਾਂ ਵੀ ਲਿਖ ਲਓ। ਉਹਦਾ ਨਾਂ ਲਿਖਦੇ ਗਏ ਲਿਖਦਾ ਮੈਨੂੰ ਫਿਰ ਫਿਰ ਮੇਰਾ ਕਰ ਕਹਿੰਦੇ ਕਹਿੰਦੇ ਭੱਠੀਆਂ ਦੀ ਸੇਵਾ। ਮੈਂ ਸੱਚੇ ਪਾਤਸ਼ਾਹ ਮੈਂ ਸੁਣ ਕੇ ਆਇਆ, ਸੇਕ ਬਹੁਤ ਲੱਗਣਾ। ਕਹਿੰਦੇ ਮੈਂ ਕੋਈ ਨਹੀਂ ਸੇਕ ਲੱਗ ਮੈਂ ਸੇਵਾ ਕਰਨੀ ਆ। ਉਹਦੇ ਚੌਦਾਂ ਨਾਂ ਪੂਰੇ ਕਰਕੇ ਫਿਰ ਮੇਰਾ ਨੂੰ ਮੈਨੂੰ ਕਹਿੰਦੇ ਤੇਰੀ ਸੇਵਾ ਹੋ ਗਈ, ਤੂੰ ਜਾ। ਮੈਂ ਸੱਚੇ ਪਾਤਸ਼ਾਹ ਜੀ, ਮੈਂ ਚੇਤਾ, ਮੈਂ ਸੱਚੇ ਪਾਤਸ਼ਾਹ ਜੀ ਉਹ ਜਦ ਤੁਸੀਂ ਕਾਰਡ ਮੈਨੂੰ ਸੀ, ਮੈਨੂੰ ਮੁਸਲਮਾਨ ਮਿਲਿਆ ਸੀ। ਉਹ ਕਹਿੰਦੇ ਹੈ ਮਿਲਿਆ ਸੀ? ਮੈਂ ਹਾਂ। ਉਹ ਮੇਰੀ ਗੱਡੀ ਕੋਲ ਜਾ ਖੜਾ ਹੋ। ਮੈਂ ਗੱਡੀ ਕੋਲ ਜਾ ਖੜਾ ਹੋ ਗਿਆ। ਸੱਚੇ ਪਾਤਸ਼ਾਹ ਆਏ, ਮੈਂ ਨਾਲ ਬਿਠਾ ਲਿਆ। ਅੱਗੇ ਜਾ ਕੇ ਮੈਨੂੰ ਕਹਿੰਦੇ ਆਹ ਟਾਈਮ ਸੀਗਾ ਸ਼ਾਮ ਦਾ ਟਾਈਮ। ਕਹਿੰਦੇ ਹੁਣ ਸੁਣਾ ਫਿਰ। ਮੈਂ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਮੈਂ ਉਹਨੂੰ ਜਾ ਕੇ ਮੈਂ ਮਿਲਿਆ, ਉਹਨੇ ਬਹੁਤ ਸਿਫਤ ਕੀਤੀ। ਕਹਿੰਦਾ ਮੈਂ ਐਸਾ ਬੜਾ ਮੁੱਲਾ ਕਭੀ ਨਹੀਂ ਦੇਖਾ, ਬਹੁਤ ਬੜਾ ਮੁੱਲਾ ਹੈ, ਮੇਰੀ ਸਲਾਮ ਬੋਲਣਾ ਮੁੱਲਾ ਕੋ। ਸੱਚੇ ਪਾਤਸ਼ਾਹ ਨੇ ਲੈਂਦੇ ਬਾਹਰ ਮੂੰਹ ਕੱਢ ਕੇ ਨਾ ਇਹ ਤਾਂ ਸਲਾਮ ਕੀਤੀ। ਕਹਿੰਦੇ ਮੇਰੀ ਵੀ ਸਲਾਮ। ਕਿਹੜਾ ਕਰਮ ਉਹਨਾਂ ਦਾ ਹੋਊਗਾ ਇਹੋ ਜਿਹਾ। ਉਹਦੇ ਬਾਅਦ ਮੈਂ ਫਿਰ ਚਲਾ ਗਿਆ। ਫਿਰ ਉਹਨੂੰ ਮੈਂ ਮਿਲਣ ਗਿਆ ਇੱਕ ਦਿਨ, ਮਿਲਿਆ ਮੈਨੂੰ। ਉਹਦੇ ਬਾਅਦ ਉਹਦਾ ਥੋੜ੍ਹੇ ਦਿਨ ਬਾਅਦ ਭਰਾ ਉਹਦਾ ਮਿਲਿਆ, ਕਹਿੰਦਾ ਵੀ ਉਹ ਬਿਮਾਰ ਆ, ਅਧਰੰਗ ਹੋ ਗਿਆ, ਹਸਪਤਾਲ ਆ। ਮੈਂ ਹਸਪਤਾਲ ਨੂੰ ਦੇਖਣ ਗਿਆ ਜਾ ਕੇ।
ਉਹਦੀ ਜ਼ੁਬਾਨ ਵੀ ਬੰਦ ਹੋ ਚੁੱਕੀ ਸੀ ਅਤੇ ਹੱਥ ਪੈਰ ਵੀ ਹਿੱਲਣ ਨੂੰ ਹਟ ਗਏ। ਅਤੇ ਉਹਨੇ ਮੈਨੂੰ ਦਰਵਾਜ਼ੇ ਵਿੱਚ ਦੇਖ ਲਿਆ, ਅੰਦਰ ਔਰਤਾਂ ਬੈਠੀਆਂ ਸੀ, ਉੱਥੇ ਕੋਈ ਆਦਮੀ ਜਾ ਨਹੀਂ ਸਕਦਾ। ਪਰ ਉਹ ਮੈਂ ਫਿਰ ਇਸ਼ਾਰਾ ਕੀਤਾ ਉਹਨੇ ਬੰਦਿਆਂ ਨੂੰ, ਕਿਹਾ ਵੀ ਇਹਨੂੰ ਆਉਣ ਦੇ ਇੱਥੇ। ਅੰਦਰ ਚਲਾ ਗਿਆ, ਮੇਰਾ ਹੱਥ ਫੜ ਕੇ ਉਹਨੇ ਇੱਥੇ ਰੱਖ ਲਿਆ, ਉਹ ਰੋਈ ਗਿਆ, ਉਹਦੇ ਬੋਲ ਨਾ ਹੋਵੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਮੁੱਲਾਂ ਦਾ ਧਿਆਨ ਕਰ। ਫਿਰ ਉਹ ਰੋ ਪਿਆ। ਖੈਰ ਮੈਂ ਥੋੜ੍ਹਾ ਚਿਰ ਕੋ ਠਹਿਰਿਆ, ਮੈਂ ਫਿਰ ਆ ਗਿਆ। ਜਦ ਤੀਸਰੇ ਦਿਨ ਮੈਂ ਫੇਰ ਗਿਆ ਤਾਂ ਉਹ ਚੜ੍ਹਾਈ ਕਰ ਗਿਆ, ਚੜ੍ਹਾਈ ਕਰ ਗਿਆ। ਮੈਂ ਸਾਲ ਪਿੱਛੋਂ ਆਉਂਦਾ ਹੁੰਦਾ ਸੀ ਇੱਥੇ ਮੇਲੇ 'ਤੇ। ਮੈਂ ਫੇਰ ਫਿਰ ਸੱਚੇ ਪਾਤਸ਼ਾਹ ਗੱਲ ਕੀਤੀ, ਮੈਂ ਸੱਚੇ ਪਾਤਸ਼ਾਹ ਜੀ ਵੀ ਉਹ ਚੜ੍ਹਾਈ ਕਰ ਗਿਆ। ਕਹਿੰਦਾ ਉਹਦਾ ਨਾਂ ਤੈਨੂੰ ਪਤਾ, ਨਾਂ ਨੋਟ ਸਭ ਕੁਝ ਪਤਾ? ਮੈਂ ਕਿਹਾ ਹਾਂ ਜੀ। ਪੰਡਿਤ ਜੀ ਹੁਣ ਕੋਲ ਬੈਠੇ ਸੀ, ਕਹਿੰਦੇ ਪੰਡਿਤ ਜੀ ਦਾ ਨਾਂ ਲਿਖ ਲਓ। ਉਹਦਾ ਨਾਂ ਸੀ ਅਲ ਮਨਸੂਰ। ਸੱਚੇ ਪਾਤਸ਼ਾਹ ਕਹਿੰਦਾ, ਕਹਿੰਦੇ ਇਹਦਾ ਭੋਗ ਪਵਾਉਣਾ, ਕਹਿੰਦੇ ਉਹ ਮੁਸਲਮਾਨ ਦਾ ਕਿੰਨਾ ਕਰਮ ਹੋਊਗਾ। ਅਤੇ ਫਿਰ ਸੱਚੇ ਪਾਤਸ਼ਾਹ ਕਿਰਪਾ ਕੀਤੀ, ਇੱਕ ਦਫਾ ਫਗਵਾੜੇ ਆਏ, ਮੈਂ ਸੁਨੇਹਾ ਭੇਜਿਆ, ਕਹਿੰਦੇ ਵੀ ਜੇ ਇੱਥੇ ਆਵੇ ਤੁਹਾਨੂੰ ਤੁਸੀਂ ਲੁਧਿਆਣੇ ਭੇਜਣਾ। ਲੁਧਿਆਣੇ ਚਲਾ ਗਿਆ ਸੱਚੇ ਪਾਤਸ਼ਾਹ, ਕਿਸੇ ਦੇ ਘਰ ਭੋਗ 'ਤੇ ਗਿਆ ਉਹ, ਉੱਥੇ ਜਾ ਕੇ ਮੈਂ ਦਰਸ਼ਨ ਕੀਤੇ। ਮੈਨੂੰ ਕਹਿੰਦੇ ਤੂੰ ਭੈਣੀ ਸਾਹਿਬ ਚੱਲ। ਭੈਣੀ ਸਾਹਿਬ ਜਾਣ ਨੂੰ ਜਲੂਸ ਨਿਕਲਿਆ ਸੀ ਬਹੁਤ ਬੜਾ, ਰਸਤਾ ਕੋਈ ਨਹੀਂ, ਮੈਂ ਗੱਡੀਆਂ ਕੋਲ ਜਾ ਖੜ੍ਹਾ ਹੋ ਗਿਆ। ਸੱਚੇ ਪਾਤਸ਼ਾਹ ਆ ਕੇ ਮੈਨੂੰ ਕਹਿੰਦੇ ਗਿਆ ਨਹੀਂ, ਸੱਚੇ ਪਾਤਸ਼ਾਹ ਰਸਤਾ ਨਹੀਂ ਮਿਲਿਆ। ਕਹਿੰਦੇ ਬਹਿ ਜਾ। ਗੱਡੀ 'ਚ ਬਹਿ ਗਿਆ। ਮੈਨੂੰ ਨਹੀਂ ਫਿਰ ਕਹਿੰਦੇ ਤੇਰੇ ਨਾਲ ਗੱਲ ਕਰਨੀ ਆ। ਮੈਂ ਕਿਹਾ ਹੁਕਮ ਕਰੋ। ਕਹਿੰਦੇ ਵੀ ਪੁਰਸ਼ੋਤਮ ਨੂੰ ਮੈਂ ਪੁੱਛਿਆ ਸੀਗਾ, ਪੁਰਸ਼ੋਤਮ ਨੇ ਕਿਹਾ ਵੀ ਜੇ ਗੱਡੀ ਕਿਨੇ ਲਿਆਉਣੀ ਹੋਵੇ ਤਾਂ ਆਪਣਾ ਪਾਸਪੋਰਟ ਛੱਡ ਕੇ ਆਵੇ, ਉਹ ਲਿਆ ਸਕਦਾ। ਵੀ ਤੁਸੀਂ ਜੋ ਕੋਈ ਪਾਸਪੋਰਟ ਛੱਡ ਕੇ ਆਉਣਾ ਹੋਵੇ ਉਹ ਖਿਆਲ ਰੱਖਿਓ। ਮੈਂ ਸੱਤ ਵਚਨ ਜੀ। ਫਿਰ ਉਹਨੇ ਮੈਂ ਅਰਜ਼ ਕਰਤੀ ਕਿ ਇੱਥੇ ਸੱਚੇ ਸ਼ਾਇਦ ਅੱਸੂ ਦਾ ਮੇਲਾ ਸੀ ਜਾਂ ਪਾਠ ਹੁੰਦੇ ਸੀਗੇ ਚੰਡੀ ਦੇ, ਉਦੋਂ ਮੈਂ ਅਰਜ਼ ਕੀਤੀ ਸੱਚੇ ਪਾਤਸ਼ਾਹ ਮੇਲਾ, ਇੱਕ ਮੇਲਾ ਹੋ ਹੋ ਚੁੱਕਾ ਸੀ, ਦੂਜੇ ਮੈਂ ਕਿਹਾ ਮੇਲਾ ਦੇ ਸੱਚੇ ਪਾਤਸ਼ਾਹ। ਗੁਰਦੇਵ ਸਿੰਘ ਕਹਿੰਦਾ ਗੁਰਦੇਵ ਸਿੰਘ ਕੋਲ ਨਾਂ ਲਿਖਾ ਦਿਓ। ਨਾਂ ਲਿਖਾਤਾ, ਤਰੀਕ ਮੈਂ ਦੇਤੀ, ਦਸ ਨੂੰ ਮੇਲਾ ਖਤਮ ਹੋਇਆ, ਚੌਦਾਂ ਤਰੀਕ ਦੇਤੀ। ਤੀਸਰੇ ਦਿਨ ਲੜਾਈ ਲੱਗ ਗਈ ਪਾਕਿਸਤਾਨ ਦੀ। ਫਿਰ ਮੈਂ ਸਿੱਧਾ ਕਹਿੰਦੇ ਤੇਰਾ ਮੇਲਾ ਵੀ ਕੈਂਸਲ। ਉਹ ਫਿਰ ਜਦੋਂ ਮੈਨੂੰ ਲੁਧਿਆਣੇ ਫਿਰ ਮਿਲਣ ਦਾ ਮੌਕਾ ਮਿਲਿਆ, ਮੈਂ ਅਰਜ਼ ਫੇਰ ਕਰਦੀ ਸੱਚੇ ਪਾਤਸ਼ਾਹ ਜੀ ਵੀ ਅੱਗੇ ਲੜਾਈ ਲੱਗ ਗਈ ਸੀਗੀ ਵੀ ਮੈਨੂੰ ਤੁਸੀਂ ਮੇਲਾ ਹੁਣ ਦੇ ਦਿਓ। ਕਹਿੰਦੇ ਹੁਣ ਵੀ ਲੜਾਈ ਲਾਉਣੀ ਚਾਹੁੰਦਾ ਹੈ।
ਫਿਰ ਉਹਨੇ ਤਰੀਕ ਦੇਤੀ, ਤਰੀਕ ਫੇਰ ਮੈਨੂੰ ਚੌਦਾਂ ਨਿਕਲੀ। ਮੇਲਾ ਹੋ ਗਿਆ। ਸੱਚੇ ਪਾਤਸ਼ਾਹ ਅਸੀਂ ਚਲੇ ਆਉਂਦੇ ਹਾਂ, ਘਰ ਜਦੋਂ ਵਿਦਾ ਹੋਣ ਲੱਗੇ ਉਦੋਂ ਗੁਰਭਜਨ ਸੀਗਾ ਫਿਰ ਨਾਲ। ਗੁਰਭਜਨ ਮੈਨੂੰ ਕਹਿੰਦਾ ਪਿਆਰਾ ਸਿੰਘ ਡਬਈ ਕਾ ਜਾਣਾ। ਮੈਂ ਕਿਹਾ ਵੀ ਮੈਂ ਹੁਣ ਹੈਗਾ ਤਾਂ ਮੈਂ ਤਿਆਰ ਹੀ ਜਾਣ ਨੂੰ, ਤਾਂ ਰੌਲਾ ਦੇਖਦਾ, ਲੜਾਈ ਦਾ ਰੌਲਾ ਲੱਗਣਾ ਫਿਰ। ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਦੇਖਣਾ ਹੀ ਚਾਹੀਦਾ। ਮੈਂ ਅਰਜ਼ ਕੀਤੀ ਉਸ ਵੇਲੇ ਸੱਚੇ ਪਾਤਸ਼ਾਹ ਜੀ ਵੀ ਕੋਈ ਹੋਊ ਜਾਂ ਕੋਈ ਰੌਲਾ ਰਹਿ ਜਾਊਗਾ। ਸੱਚੇ ਪਾਤਸ਼ਾਹ ਕਹਿੰਦੇ ਵੀ ਕਿਸੇ ਨੇ ਕਹਿੰਦੇ ਕਿਹਾ ਸੀ ਵੀ ਨਾ ਜਾਣੇ ਜੀ ਵਾਲ ਕਿੱਡੇ ਕਿੱਡੇ ਕੁ ਆ। ਮੈਂ ਭਜਨ ਕੀਤਾ। ਉਹ ਤੀਸਰੇ ਦਿਨ ਲੜਾਈ ਲੱਗ ਗਈ। ਵਚਨ ਤਾਂ ਹੋਰ ਵੀ ਬਹੁਤ ਆ, ਮੈਨੂੰ ਇਹਨਾਂ ਦਾ ਹੁਕਮ ਹੋਇਆ ਸੀ ਕਿ ਥੋੜ੍ਹਾ ਟਾਈਮ ਲਾਉਣਾ। ਸਤਿ ਸ੍ਰੀ ਅਕਾਲ।
ਸਤਿਗੁਰੂ ਤੇ ਸਤਿਗੁਰੂ ਦੇ ਸਿੱਖਾਂ ਦੇ ਕੌਤਕ ਕਥਾ ਕਹਾਣੀਆਂ ਤੁਸੀਂ ਸੁਣ ਰਹੇ ਹੋ। ਇੱਕ ਰਣਧੀਰ ਸਿੰਘ ਧੀਰੇ ਨੇ ਲਿਖਿਆ ਇੱਕ ਕੁਛ ਕੁ ਪੰਕਤੀਆਂ 'ਚ ਕੀ ਸਤਿਗੁਰ ਕੀ ਸਿੱਖ ਗੁਰੂ ਦੇ, ਕੀ ਗੁਰਸਿੱਖਾਂ ਦੀਆਂ ਗੱਲਾਂ, ਉਹ ਪਿਆਰਾਂ ਦਾ ਸਾਗਰ ਛਲਕੇ, ਇਹ ਸਾਗਰ ਦੀਆਂ ਛੱਲਾਂ। ਸਤਿਗੁਰੂ ਅਤੇ ਸਤਿਗੁਰੂ ਦੇ ਸਿੱਖਾਂ ਦੇ ਇਸੇ ਤਰ੍ਹਾਂ ਦੇ ਕੌਤਕ ਨੇ। ਗੁਰਬਾਣੀ ਵਿੱਚ ਸਿੱਖ ਦੀ ਸੇਵਕ ਦੀ ਤਾਰੀਫ ਲਿਖੀ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ, ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜਾ ਇਸ ਤਰ੍ਹਾਂ ਸਤਿਗੁਰੂ ਦੇ ਚਰਨਾਂ ਵਿੱਚ ਰਹਿੰਦਾ, ਸਤਿਗੁਰੂ ਕਿਰਪਾ ਕਰਦਾ। ਫਿਰ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕਉ ਗੁਰ ਸਦਾ ਦਿਆਲ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਸਾਰਿਆਂ ਤੇ, ਇਸੇ ਤਰ੍ਹਾਂ ਬਖਸ਼ਿਸ਼ ਕਰਨ, ਅਸੀਂ ਸਤਿਗੁਰੂ ਦੇ ਸਿੱਖ ਬਣ ਸਕੀਏ।